ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ, ਹੱਸਦੇ ਵਸਦੇ ਰਹੋ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਨਿੰਬੂ ਦਾ ਅਚਾਰ। ਉਹਦੇ ਲਈ ਇੱਕ ਡੱਬਾ ਲਿਆ ਜੀ, ਥੋੜ੍ਹੇ ਜਿਹੇ ਨਿੰਬੂ ਵਿੱਚ ਆਪਾਂ ਪਹਿਲਾਂ ਪਾ ਲਏ ਸੀਗੇ ਤੇ ਹੁਣ ਆਪਾਂ ਇਹਨਾਂ ਦਾ ਜਿਹੜੇ ਨਿੰਬੂ ਨੇ ਜੀ, ਇਹਨਾਂ ਦਾ ਰਸ ਆ ਉਹ ਥੋ ਨਿਚੋੜ ਕੇ ਪਾਵਾਂਗੇ ਜੀ। ਅੱਧਿਆਂ ਦਾ ਆਪਾਂ ਨਿਚੋੜੀ ਜਾਵਾਂਗੇ ਤੇ ਅੱਧੇ ਆਪਾਂ ਪਾਵਾਂਗੇ ਰਸੇ ਦੇ ਨਾਲ ਹੀ। ਆਪਾਂ ਨੇ ਲੈ ਲਿਆ ਜੀ ਇੱਕ ਭਾਂਡਾ, ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਰਸ ਨਿਚੋੜੀ ਜਾਵਾਂਗੇ, ਡੱਬੇ ਦੇ ਵਿੱਚ ਪਾਈ ਜਾਵਾਂਗੇ ਜੀ ਨਿੰਬੂ। ਨਿੰਬੂ ਰੱਖ ਲੈਂਦੇ ਹਾਂ ਵਿੱਚ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਰਦੇ ਨੇ ਆਪਾਂ ਨੂੰ ਕਮੈਂਟ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ। ਇਸੇ ਤਰ੍ਹਾਂ ਹੱਸਦੇ ਵਸਦੇ ਰਹੋ ਜੀ। ਅੱਧੇ ਜੀ ਆਪਾਂ ਜੇ ਰਸਾ ਥੋੜ੍ਹਾ ਜਿਹਾ ਅੱਧੇ ਦਾ ਨਿਚੋੜ ਦਾਂਗੇ, ਅੱਧੇ ਆਪਾਂ ਉਸੇ ਤਰ੍ਹਾਂ ਪਾਵਾਂਗੇ, ਬਹੁਤ ਵਧੀਆ ਅਚਾਰ ਬਣ ਜਾਂਦਾ। ਨਿੰਬੂ ਆਪਣੇ ਘਰ ਦੇ ਨੇ ਜੀ, ਕਾਗਜ਼ੀ ਨਿੰਬੂ ਆ, ਇਹਦਾ ਅਚਾਰ ਵੀ ਬਹੁਤ ਵਧੀਆ ਬਣਦਾ, ਇਹਨਾਂ ਦੇ ਵਿੱਚ ਰਸਾ ਵੀ ਬਹੁਤ ਨਿਕਲਦਾ। ਅੱਧੇ ਆਪਾਂ ਪਾ ਦਾਂਗੇ ਉੱਕਣੇ ਰਸੇ ਸਣੇ ਪਾ ਦਾਂਗੇ। ਨਿੰਬੂ ਦਾ ਅਚਾਰ ਜੀ ਬਹੁਤ ਵਧੀਆ ਰਹਿੰਦਾ, ਖਾਧਾ ਪੀਤਾ ਸਾਰਾ ਇਹਦੇ ਨਾਲ ਹੋ ਜਾਂਦਾ ਜੀ ਹਜਮ। ਕਰਦਾਂ ਕੱਟ ਕੇ ਪਾ ਰਹੇ ਹਾਂ ਜੀ, ਕਰਦਾਂ ਬਹੁਤ ਤਿੱਖੀਆਂ ਨੇ, ਐ ਹੁੰਦਾ ਵੀ ਹੱਥ 'ਚ ਨਾ ਲੱਗੇ। ਪਰ ਡੱਬਾ ਹੀ ਰੱਖ ਲਿਆ, ਨਾਲ ਦੀ ਨਾਲ ਡੱਬੇ ਦੇ ਵਿੱਚ ਹੀ ਪਾਈ ਜਾਂਦੇ ਹਾਂ ਜੀ। ਅਚਾਰ ਜੀ ਆਪਾਂ ਪਹਿਲਾਂ ਵੀ ਦੋ ਤਿੰਨ ਵਾਰੀ ਬਣਾ ਲਿਆ। ਘਰ ਦੀ ਚੀਜ਼ ਦੀ ਜੀ ਇਹੀ ਤਾਂ ਮੌਜ ਰਹਿੰਦੀ ਆ। ਜ਼ਿਆਦਾ ਗਰਮੀ ਦੇ ਵਿੱਚ ਤਾਂ ਆਪਣੇ ਜੀ ਨਿੰਬੂ ਪਾਣੀ ਬਣਾਉਂਦੇ ਆ, ਸਕੰਜ ਵੀ ਉਹਦੇ ਹੀ ਕੰਮ ਆ ਜਾਂਦੇ ਨੇ। ਆਪਾਂ ਇਹਦਾ ਰਸਾ ਜੀ ਜਿਹੜਾ ਇੱਕ ਬੋਤਲ 'ਚ ਪਾ ਕੇ ਰੱਖ ਲਾਂਗੇ। ਕਈ ਵਾਰੀ ਕੋਈ ਭਾਂਡਾ ਜ਼ਿਆਦਾ ਖਰਾਬ ਹੁੰਦਾ, ਉਹਦੇ ਨਾਲ ਵੀ ਧੋਤਾ ਜਾਂਦਾ। ਆਪਾਂ ਕੱਪੜੇ ਵੀ ਜਦੋਂ ਧੋਨੇ ਆ ਜੀ, ਕਈ ਵਾਰੀ ਜਿਵੇਂ ਹੁਣ ਆਪਾਂ ਸਰਦੀਆਂ ਵਾਲੇ ਕੱਪੜੇ ਕੱਢਣੇ ਨੇ ਪੇਟੀ ਦੇ ਵਿੱਚੋਂ, ਉਹਨਾਂ ਦੇ ਵਿੱਚੋਂ ਸਮੈਲ ਜਿਹੀ ਆਉਣ ਲੱਗ ਜਾਂਦੀ। ਆਪਾਂ ਕੱਪੜਿਆਂ ਨੂੰ ਧੋ ਕੇ ਚੰਗੀ ਤਰ੍ਹਾਂ ਧੋ ਲਾਂਗੇ, ਫਿਰ ਸਾਫ਼ ਪਾਣੀ ਪਾ ਕੇ ਉਹਦੇ ਵਿੱਚ ਚਮਚਾ, ਜੇ ਕੱਪੜੇ ਥੋੜ੍ਹੇ ਨੇ ਤਾਂ ਇੱਕ ਚਮਚ, ਜੇ ਜ਼ਿਆਦਾ ਆ ਤਾਂ ਦੋ ਤਿੰਨ ਚਮਚੇ ਪਾ ਕੇ ਨਿੰਬੂ ਦੇ ਰਸੇ ਦੇ ਕੱਪੜਿਆਂ ਨੂੰ ਪੰਦਰਾਂ ਵੀਹ ਮਿੰਟ ਲਈ ਉਹਦੇ ਵਿੱਚ ਡਿੱਪ ਕਰਕੇ ਰੱਖ ਦਿਓ ਅਤੇ ਕੱਪੜਿਆਂ ਦੇ ਵਿੱਚੋਂ ਬਿਲਕੁਲ ਵੀ ਸਮੈਲ ਨਹੀਂ ਆਉਂਦੀ ਹੈਗੀ ਜੀ। ਆਪਾਂ ਜਿਹੜੇ ਸਰਦੀਆਂ ਵਾਲੇ ਕੱਪੜੇ ਧੋਤੇ ਸੀਗੇ, ਉਹਨਾਂ ਨੂੰ ਇਸੇ ਤਰ੍ਹਾਂ ਹੀ ਕਰਿਆ ਸੀ, ਚੰਗੀ ਤਰ੍ਹਾਂ ਧੋ ਕੇ ਸਮਾਰ ਕੇ ਫਿਰ ਪਾਣੀ ਦੇ ਵਿੱਚ ਨਿੰਬੂ ਦਾ ਰਸ ਪਾ ਕੇ ਭਿਉਂ ਕੇ ਸਵੇਰ ਸੁਕਾ ਕੇ ਰੱਖ ਲਏ ਸੀਗੇ ਜੀ। ਬਿਲਕੁਲ ਵੀ ਕੋਈ ਵੀ ਕਈ ਵਾਰ ਫਰਨੈਲ ਦੀਆਂ ਗੋਲੀਆਂ ਪਾਈਆਂ ਹੁੰਦੀਆਂ ਨੇ, ਉਹਨਾਂ ਦੀ ਸਮੈਲ ਆਉਣ ਲੱਗ ਜਾਂਦੀ ਹੈ, ਕੋਈ ਵੀ ਸਮੈਲ ਨਹੀਂ ਆਉਂਦੀ। ਉਹ ਜਿਹੜੇ ਆਪਾਂ ਨਿੰਬੂ ਨਿਚੋੜੇ ਸੀ ਪਹਿਲਾਂ, ਉਹ ਆਪਾਂ ਇੱਕ ਡੱਬੇ ਦੇ ਵਿੱਚ ਹੋਰ ਉਹਦਾ ਅਚਾਰ ਬਣਾ ਲਿਆ ਸੀਗਾ ਜੀ। ਲਓ ਜੀ, ਆਪਾਂ ਹੁਣ ਨਿੰਬੂ ਜਿੰਨੇ ਕੁ ਦਾ ਰਸਾ ਨਿਚੋੜਨਾ ਉਨੇ ਕੁ ਆਪਾਂ ਉਰੇ ਰੱਖ ਲਏ, ਬਾਕੀ ਦੇ ਆਪਾਂ ਪਾਵਾਂਗੇ ਜੀ ਰਸੇ ਨਾਲ ਹੀ ਕਰਕੇ, ਫਿਰ ਆਪਾਂ ਤੁਹਾਨੂੰ ਜੀ ਦਿਖਾਉਣੇ ਆ। ਲਓ ਜੀ, ਨਿੰਬੂ ਆਪਾਂ ਨੇ ਭਰ ਲਿਆ ਡੱਬਾ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਨਮਕ। ਨਮਕ ਤਾਂ ਜੀ ਇਹਦੇ ਵਿੱਚ ਵੱਧਾ ਹੀ ਪਊਗਾ। ਵਿੱਚ ਹੈਗੀਆਂ ਡਲੀਆਂ ਜੀ, ਆਪਾਂ ਇਹਨਾਂ ਨੂੰ ਵੀ ਜੀ ਭੰਨ ਦਾਂਗੇ, ਵਿੱਚ ਕਰਕੇ ਭੰਨ ਦਾਂਗੇ। ਆਪਾਂ ਐਡ ਕਰ ਦਾਂਗੇ ਜੀ ਹਲਦੀ, ਥੋੜ੍ਹੀ ਜਿਹੀ ਐਡ ਕਰ ਦਾਂਗੇ ਜੀ ਮਿਰਚ। ਅੱਧੇ ਨਿੰਬੂ ਜੀ ਆਪਾਂ ਰਸਾ ਨਿਚੋੜ ਕੇ ਪਾ ਤੇ ਸੀਗੇ। ਜੇ ਆਪਾਂ ਕਿਸੇ ਥਾਲ ਥੂਲ 'ਚ ਪਾਉਂਦੇ ਆ ਜੀ, ਅੱਧਾ ਤਾਂ ਨੂਣ ਮਿਰਚ ਥਾਲ ਨੂੰ ਵੀ ਲੱਗ ਜਾਂਦਾ। ਬਸ ਇਹਨੂੰ ਜੀ ਧੁੱਪ ਦੇ ਵਿੱਚ ਰੱਖਣ ਦੀ ਲੋੜ ਨਹੀਂ ਹੈਗੀ, ਅੰਦਰ ਹੀ ਰੱਖਾਂਗੇ ਜੀ। ਬਸ ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਹਿਲਾ ਦਿਆ ਕਰਾਂਗੇ। ਲਓ ਜੀ, ਅਚਾਰ ਆਪਾਂ ਨੇ ਪਾ ਲਿਆ। ਥੋੜ੍ਹੀ ਜਿਹੀ ਆਪਾਂ ਜਿਹਦੇ ਵਿੱਚ ਐਡ ਕਰਾਂਗੇ ਜਮੈਣ ਐਡ ਕਰ ਦਾਂਗੇ ਥੋੜ੍ਹੀ ਜਿਹੀ। ਥੋੜ੍ਹੀ ਜਿਹੀ ਆਪਾਂ ਜੀ ਐਡ ਕਰਾਂਗੇ ਇਹਦੇ ਵਿੱਚ ਜਮੈਣ। ਜੇ ਤੁਸੀਂ ਚੀਨੀ ਪਾਉਣੀ ਹੈ ਜੀ, ਖੱਟਾ ਮਿੱਠਾ ਜਿਹਾ ਅਚਾਰ ਬਣਾਉਣਾ ਤਾਂ ਚੀਨੀ ਪਾ ਸਕਦੇ ਹੋ। ਅੱਧੇ ਨਿੰਬੂ ਦਾ ਆਪਾਂ ਰਸਾ ਨਿਚੋੜਤਾ ਸੀਗਾ ਜੀ। ਬਸ ਆਪਾਂ ਇਸੇ ਤਰ੍ਹਾਂ ਇਹਨੂੰ ਸੈਲਫ 'ਤੇ ਰੱਖ ਦਾਂਗੇ। ਰੋਜ਼ ਇੱਕ ਦੋ ਵਾਰੀ ਆਪਾਂ ਇਹਨੂੰ ਇਸ ਤਰ੍ਹਾਂ ਹਿਲਾ ਦਿਆ ਕਰਾਂਗੇ ਜੀ। ਥੋੜ੍ਹੇ ਜਿਹੇ ਦਿਨ ਵਿੱਚ ਹੀ ਆਪਣਾ ਅਚਾਰ ਆ ਜਿਹੜਾ ਬਣ ਕੇ ਹੋ ਜੂ ਤਿਆਰ। ਬਸ ਆਪਾਂ ਕੋਈ ਬਾਹਲੇ ਮਸਾਲੇ ਨਹੀਂ ਪਾਏ ਹੈਗੇ ਜੀ, ਬਿਲਕੁਲ ਨੋਰਮਲ ਤਰੀਕੇ ਨਾਲ ਹੀ ਬਣਾਇਆ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਆਪਾਂ ਨੂੰ ਡੇਲੀ ਕਮੈਂਟ ਕਰਦੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਆ ਜੀ।
ਹੱਸਦੇ ਵੱਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ। ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।